ਪਟਿਆਲਾ ਜ਼ਿਲ੍ਹੇ ਦੇ ਪਿੰਡ ਮੁਹੰਮਦ ਖੇੜਾ ਤੋਂ ਹੈਰਾਨ ਕਰਕੇ ਰੱਖ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ 14 ਸਾਲ ਦੀ ਲੜਕੀ ਨੂੰ ਉਸੇ ਹੀ ਪਿੰਡ ਦੀ ਰਹਿਣ ਵਾਲੇ ਇੱਕ ਔਰਤ ਵੱਲੋਂ ਕਥਿਤ ਤੌਰ ਤੇ 20,000 ਰੁਪਏ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ ਅਤੇ ਉਸ ਦਾ ਵਿਆਹ ਕਰਵਾਉਣ ਦਾ ਮਾਮਲਾ ਤੱਕ ਸਾਹਮਣੇ ਆਇਆ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਦੀ ਸਹਾਇਤਾ ਦੇ ਨਾਲ ਉਕਤ ਲੜਕੀ ਨੂੰ ਬਰਾਮਦ ਕਰ ਲਿਆ ਗਿਆ ਹੈ ਅਤੇ ਪੁਲਿਸ ਨੇ ਉਕਤ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕਰਨ ਦੀ ਗੱਲ ਆਖੀ ਹੈ। ਦੱਸ ਦਈਏ ਕਿ ਪਿੰਡ ਮੁੜਖੇੜਾ ਦੀ ਰਹਿਣ ਵਾਲੀ ਇੱਕ 14 ਸਾਲ ਦੀ ਬੱਚੀ ਨੂੰ ਉਸਦੇ ਹੀ ਪਿੰਡ ਦੇ ਵਿੱਚ ਰਹਿਣ ਵਾਲੀ ਇੱਕ ਔਰਤ ਨੇ ਆਪਣੇ ਘਰ ਬੁਲਾਇਆ ਅਤੇ ਉਸ ਤੋਂ ਬਾਅਦ ਉਸ ਨੂੰ ਮੋਟਰਸਾਈਕਲ ਤੇ ਪਿੰਡ ਖੇੜੀ ਜੱਟਾਂ ਦੇ ਵਿੱਚ ਲੈ ਗਏ, ਜਿੱਥੇ ਪਰਿਵਾਰ ਦੇ ਦੱਸਣ ਦੇ ਮੁਤਾਬਕ ਉਸ ਦਾ ਵਿਆਹ ਕਰ ਦਿੱਤਾ ਗਿਆ। ਇਸ ਦੌਰਾਨ ਜਦੋਂ ਲੜਕੀ ਘਰੇ ਨਹੀਂ ਆਈ ਤਾਂ ਉਸ ਦੀ ਕਈ ਦਿਨਾਂ ਤੱਕ ਤਲਾਸ਼ ਕੀਤੀ ਗਈ। ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਉਕਤ ਬੱਚੀ ਜਿਹੜੀ ਹੈ ਪਿੰਡ ਦੀ ਹੀ ਰਹਿਣ ਵਾਲੀ ਪਰਮਜੀਤ ਕੌਰ ਨਾਂ ਦੀ ਮਹਿਲਾ, ਜੋ ਕਿ ਮੋਟਰਸਾਈਕਲ ਤੇ ਉਸ ਨੂੰ ਕਿਤੇ ਲੈ ਕੇ ਜਾ ਰਹੀ ਸੀ, ਤਾਂ ਉਸ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ ਤੇ ਪੂਰਾ ਮਾਮਲਾ ਵੀ ਸਾਹਮਣੇ ਆ ਜਾਂਦਾ ਹੈ। ਉਸੇ ਸੰਬੰਧੀ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਤਾਂ ਕਈ ਅਜਿਹੇ ਹੋਰ ਵੀ ਮਾਮਲੇ ਸਾਹਮਣੇ ਆ ਸਕਣ ਜਿਨ੍ਹਾਂ ਦੇ ਵਿੱਚ ਅਜਿਹੀਆਂ ਮਾਸੂਮ ਬੱਚਿਆਂ ਨੂੰ ਅੱਗੇ ਵੇਚ ਦਿੱਤਾ ਜਾਂਦਾ ਹੈ।
ਮੇਰੀ ਗੁੜੀਆ ਨਾ ਜੀ 24 ਤਰੀਕ ਸਵੇਰੇ 7:15 ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀਗੀ ਤੇ ਉਹ ਪਿੰਡ ਬੀਕਰ ਕੇ ਘਰੇ ਚਲੀ ਗਈ। ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ 100 ਰੁਪਇਆ ਦੇ ਦਿਓ। ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ। ਬਾਅਦ 'ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੁਕਵਾਤਾ। ਉਹ ਵੀ ਸਾਨੂੰ 11 ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਬਾਗੀ ਕਿਤੇ, ਸਾਈਕਲ ਘਰੇ ਖੜਾ। ਤਾਂ ਜੀ ਫਿਰ ਅਸੀਂ ਭੱਜੇ ਨੱਠੇ, ਇੱਧਰ ਉੱਧਰ ਦੇਖਿਆ।
ਕੀ ਕੁੜੀ ਦਾ ਨਾਮ ਹੈ?
ਹੁਸਨਪ੍ਰੀਤ ਕੌਰ ਹੈ ਜੀ, 14ਵਾਂ ਸਾਲ ਹੈ ਜੀ।
ਕਿੰਨੀ ਉਮਰ ਹੈ ਕੁੜੀ ਦੀ? ਨਹੀਂ, ਕਿਹਦਾ ਫੋਨ ਆਇਆ ਸੀ ਤੁਹਾਨੂੰ?
ਸਾਨੂੰ ਬੀਕਰ ਦਾ ਮੁੰਡਾ ਹੈ ਜੀ ਗੱਗੂ, ਉਹਦੀ ਵਾਈਫ ਦਾ ਫੋਨ ਆ।
ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ?
ਉਹ ਕਹਿੰਦੀ ਵੀ ਬਾਹਰੇ ਤੁਹਾਡੀ ਕੁੜੀ ਦਾ ਸਾਈਕਲ ਖੜਾ, ਉਹ ਆਈ ਸੀਗੀ।
ਹੂੰ।
ਤਾਂ ਅਸੀਂ ਪੁੱਛਿਆ ਫਿਰ ਵੀ ਭਾਈ ਕਿੱਥੇ ਗਈ ਉਹ, ਸਕੂਲ 'ਚ ਪਤਾ ਕਰਿਆ ਮੈਡਮ ਨੂੰ ਫੋਨ ਕਰਕੇ, ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ।
ਹੂੰ। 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 ਹੂੰ।
ਫਿਰ ਘਰਦਿਆਂ ਨੇ ਮੈਨੂੰ ਫੋਨ ਕਰਿਆ ਜੀ, ਮੈਂ ਦਿਹਾੜੀ 'ਤੇ ਸੀਗਾ ਕੰਮ 'ਤੇ, ਮੈਂ ਉੱਥੋਂ ਗਿਆ, ਫਿਰ ਅਸੀਂ ਭੱਜ ਨੱਠ ਕਰੀ।
ਹੂੰ। ਹੂੰ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਅੱਗੇ?
ਉਸ ਤੋਂ ਬਾਅਦ ਜੀ ਕੈਮਰਿਆਂ 'ਚ ਲੱਭਦੇ ਰਹੇ, ਫਿਰ ਥਾਣੇ ਗਏ, ਜਾਣੀ ਮੇਰਾ ਨਗਰ ਨੇ ਸਾਥ ਦਿੱਤਾ।
ਹੂੰ। ਹੂੰ। ਹੁਣ ਕੁੜੀ ਲੱਭ ਗਈ ਹੈ?
ਹਾਂਜੀ।
ਕਿੱਥੋਂ ਲੱਭੀ ਹੈ?
ਖੇੜੀ ਜੱਟਾਂ ਪਿੰਡ ਆ ਜੀ, ਮਟੋਰ ਦੇ ਲਵੇ।
ਖੇੜੀ ਜੱਟਾਂ,
ਹੂੰ। ਉੱਥੋਂ ਲੱਭੀ ਹੈ?
ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ, ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ।
ਹੂੰ। ਹੂੰ।
ਤੇ ਮੇਰੇ ਪਿੰਡੋਂ ਕਿਸੇ ਉਹਨੇ ਬੀਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ। ਕੀ ਕਿਹਾ ਵੀ 20,000 ਰੁਪਇਆ ਦੇ ਦਿਓ, ਇਹਦੇ ਕੁੜੀ ਦੇ ਮਾਂ ਪਿਓ ਨਹੀਂ ਹੈਗੇ।
ਕਿਸਨੇ ਕਿਹਾ ਇਹ ਗੱਲ?
ਜਿਹੜੀ ਨੇ ਵੇਚੀ ਆ ਪਿੰਡੋਂ, ਪਰਮਜੀਤ ਕੌਰ ਆ ਉਹਦਾ ਨਾਂ।
ਹੂੰ। ਹੂੰ।
ਉਹਨਾਂ ਨੇ ਖੇੜੀ ਜੱਟਾਂ 'ਚ ਵੇਚਤੀ ਤੇ ਵਿਆਹ ਵੀ ਕਰਵਾਤਾ ਉਹਦਾ।
ਉਹਦੀ ਨੂੰਹ ਆ ਗੱਲ।
ਐਡੀ ਕੁ ਬੱਚੀ ਆ ਛੋਟੀ ਜਿਹੀ ਇੱਕ, ਕੁੱਲ 14 ਸਾਲ ਦੀ।
ਜਿਹੜੀ ਵਿਆਹ ਕਰਨ ਦੀ ਗੱਲ ਕਰ ਰਹੇ ਹੋ, ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਦੇਖਾ ਦੇਖੀ ਕੋਈ ਗਵਾਹ ਹੈਗੀ?
ਹਾਂਜੀ।
ਉਹਦੀ ਮਾਂ ਹੈਗੀ ਮੁੰਡੇ ਦੀ।
ਇਸ ਮਾਮਲੇ ਦੇ ਵਿੱਚ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਪੁੱਛਗਿੱਛ ਕਰਕੇ ਉਕਤ ਔਰਤ ਕੋਲੋਂ ਹੋਰ ਵੀ ਸਖਤ ਜਿਹੜੀ ਕਿ ਕਾਰਵਾਈ ਕਰਦਿਆਂ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਜੀ, ਇਹ 24 ਤਰੀਕ ਦਾ ਇਨਸੀਡੈਂਟ ਹੈ ਤੇ ਗੁਰਪ੍ਰੀਤ ਸਿੰਘ ਹੈ, ਲੜਕੀ ਦਾ ਫਾਦਰ ਹੈ, ਮਾਈਨਰ ਲੜਕੀ ਦਾ ਜੀ, ਮੂੜ ਖੇੜੇ ਪਿੰਡ ਤੋਂ। ਇਹ ਸਾਡੇ ਕੋਲੇ ਆਇਆ, ਇਹਨੇ ਦਰਿਆਫਤ ਕੀਤੀ ਤੇ ਆਪਣੀ ਜਿਹੜੀ ਪ੍ਰੋਬਲਮ ਸਾਡੇ ਨਾਲ ਸ਼ੇਅਰ ਕੀਤੀ ਤੇ ਤੁਰੰਤ ਅਸੀਂ FIR number 18 ਦਰਜ ਕਰਤੀ ਸੀ 363 66 ਅਨਨੋਨ ਵਿਅਕਤੀਆਂ ਦੇ ਖਿਲਾਫ। ਉਸ ਤੋਂ ਬਾਅਦ ਡਿਊਰਿੰਗ ਸਾਡੀ ਜੋ ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਹਦੇ ਵਿੱਚ ਕੁਝ ਸਾਨੂੰ ਸ਼ੱਕੀ ਬੰਦੇ ਪਤਾ ਲੱਗੇ। ਉਸ ਤੋਂ ਬਾਅਦ ਅਸੀਂ ਉੱਥੇ ਰੇਡ ਕਰਕੇ ਤੇ ਉਹਨਾਂ ਦੇ ਕਸਟਡੀ ਚੋਂ ਲੜਕੀ ਨੂੰ ਬਰਾਮਦ ਕਰਾ ਲਿਆ ਸੀ। ਉਸ ਤੋਂ ਬਾਅਦ ਜੋ ਪ੍ਰੋਸੀਜਰ ਹੁੰਦਾ ਲਾਅ ਦਾ, ਉਹਦੇ ਮੈਡੀਕਲ ਚੈੱਕਅਪਸ ਤੇ ਜੋ ਸਟੇਟਮੈਂਟ ਸੀਗੀ 164 CrPC ਦੀ, ਉਹ ਕਰਵਾ ਲਈ ਸੀ। ਤੇ ਇਸ ਤਫਤੀਸ਼ ਦੌਰਾਨ ਚਾਰ ਵਿਅਕਤੀਆਂ ਦਾ ਨਾਮ ਸਾਹਮਣੇ ਆਇਆ ਸੀਗਾ। ਅੰਮ੍ਰਿਤਪਾਲ ਸਿੰਘ ਹੈ, ਉਮਰ 26 ਸਾਲ ਦਾ, ਇਹ ਖੇੜੀ ਜੱਟਾਂ ਦਾ ਰਹਿਣ ਵਾਲਾ ਹੈ ਤੇ ਜਗਤਾਰ ਸਿੰਘ ਇਹਦਾ ਫਾਦਰ ਹੈ ਤੇ ਇਹਨਾਂ ਦੀ ਕਸਟਡੀ ਚੋਂ ਲੜਕੀ ਮਿਲੀ ਸੀ। ਅੰਮ੍ਰਿਤਪਾਲ ਸਿੰਘ ਨਾਲ ਇਹਦੀ ਮੈਰਿਜ ਕਰਵਾਈ ਗਈ ਸੀ ਕਿਸੇ ਧਾਰਮਿਕ ਸਥਾਨ ਤੇ ਲੁਕ ਛਿਪ ਕੇ। ਤੇ ਇੱਕ ਇਹਨਾਂ ਦੀ ਲੜਕੀ ਜਿੱਥੋਂ ਦੀ ਹੈਗੀ, ਉੱਥੋਂ ਦੀ ਪਿੰਡ ਦੀ ਦੀਪਿਕਾ ਨਾਂ ਦੀ ਲੇਡੀਜ਼ ਹੈ, 30-35 ਸਾਲ ਉਮਰ ਹੈ। ਉਹਨੇ ਇਸ ਲੜਕੀ ਦਾ ਮਾਈਂਡ ਵਾਸ਼ ਕਰਕੇ ਇਹਨੂੰ ਪ੍ਰਪੇਅਰ ਕੀਤਾ ਸੀ ਤੇ ਇਹਦੀ ਮਾਸੀ ਹੈ ਜੋ ਕਿ ਜਿੱਥੇ ਉਹਦਾ ਲੜਕਾ ਉਸ ਪਿੰਡ ਦੀ ਹੈਗੀ ਹੈ, ਉਹਦੇ ਨਾਲ ਇਹਨਾਂ ਨੇ ਕੋਈ ਸਾਜ਼ਬਾਜ਼ ਕਰਕੇ ਇਹ ਲੜਕੀ ਨੂੰ ਉੱਥੇ ਭੇਜਤਾ ਉਹਨਾਂ ਕੋਲੇ। ਤੇ ਇਹ ਸਾਰਾ ਸਿਨੈਰੀਓ ਸੀਗਾ ਤੇ ਇਹਨੂੰ ਬਸਟ ਕਰਤਾ ਸੀ ਤੇ FIR ਦਰਜ ਕਰਨ ਦੇ 48 ਘੰਟੇ ਦੇ ਵਿੱਚ ਵਿੱਚ ਅਸੀਂ ਸਾਰਾ ਟਰੇਸ ਕਰਕੇ ਤੇ
ਸਰ, ਪਰਮਜੀਤ ਕੌਰ ਵੀ ਨਾਲ ਇੱਕ ਚਾਰ ਬੰਦੇ ਨੇ ਜਿਹੜੇ?
ਨਹੀਂ, ਪਰਮਜੀਤ ਕੌਰ ਦਾ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ। ਪਰਮਜੀਤ ਕੌਰ ਦੀ ਨੂੰਹ ਹੈ ਜਿਹੜੀ ਦੀਪਿਕਾ ਜੀ, ਹਾਂ, ਉਹਦਾ ਮੇਨ ਰੋਲ ਹੈ ਇਹ, ਕਿਉਂਕਿ ਦੀਪਿਕਾ ਦੇ ਇੰਟਰੈਕਸ਼ਨ 'ਚ ਸੀਗੀ ਲੜਕੀ, ਦੀਪਿਕਾ ਨੂੰ ਹੀ ਮਿਲਦੀ ਸੀ, ਦੀਪਿਕਾ ਹੀ ਉਹਨੂੰ ਵਰਗਲਾਉਂਦੀ ਰਹਿੰਦੀ ਸੀਗੀ। ਉਹ ਪਰਮਜੀਤ ਕੌਰ ਦਾ ਹਜੇ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ, ਲੜਕੀ ਨੇ ਵੀ ਉਹਦਾ ਨਾਂ ਨਹੀਂ ਲਿਆ ਕਿਸੇ ਵੀ।
ਸਰ, ਕੋਈ ਧਾਰਾ 'ਚ ਵਾਧਾ ਕੀਤਾ ਗਿਆ ਕਿ ਕੋਈ?
ਹਾਂਜੀ, ਉਹ 366 ਏ ਦਾ ਵਾਧਾ ਕੀਤਾ ਗਿਆ ਇਸ ਪਰਚੇ 'ਚ।
ਅਰੈਸਟ ਕਰ ਲਿਆ ਜੀ ਬੰਦੇ ਨੂੰ?
ਹਾਂਜੀ, ਚਾਰ ਅਕਿਊਜ਼ਡ ਜਿਹੜੇ ਹੁਣ ਤੱਕ ਸਾਹਮਣੇ ਆਏ ਆ, ਚਾਰੋਂ ਉਹਦੀ ਅਰੈਸਟ ਹੋ ਚੁੱਕੀ ਹੈ।